ਔਰ ਉਹਦੀ ਉਦੋਂ ਨੈਗੇਟਿਵਿਟੀ ਬਹੁਤ ਸੀ ਕਿ ਜਿਹੜੀ ਖਾਪ ਪੰਚਾਇਤਾਂ ਨੇ ਸਮਾਜ ਨੂੰ ਵੰਡਦੀਆਂ ਨੇ, ਇਹਨਾਂ 'ਚ ਫਿਰਕਾ ਪ੍ਰਸਤੀ ਬੜੀ ਆ, ਇਹ 'ਚ ਧੜੇਬਾਜ਼ੀ ਬਣਦੀ ਆ, ਇਹਦੇ 'ਚ ਇਦਾਂ ਬਣਦਾ, ਪਰ ਹੁਣ ਉਹਨੂੰ ਪੋਜ਼ਿਟਿਵ ਲਿਆ ਜਾਣ ਲੱਗ ਪਿਆ।
ਇਵੇਂ ਰੁਣਾਤ ਪਿੰਡ ਹੈ ਸਾਡੇ ਹਾਂਸੀ, ਪੂਰਾ ਪਿੰਡ ਨਿਲਾਮ ਕਰਤੇ, ਪਿੰਡਾਂ ਪਿੰਡ ਨਿਲਾਮ ਕੀਤੇ ਸੀ। ਔਰ ਉਦੋਂ ਹੀ ਜਿਹੜੇ Punjab ਦੇ ਜਿਹੜੀ ਉਹ ਹੈ ਸਨ ਆਪਣੇ ਪ੍ਰਿੰਸਲੀ ਸਟੇਟ ਸੀ ਜਿਹੜੀ Punjab ਦੀ, ਜਿਹਨਾਂ ਹੈਲਪ ਕੀਤੀ ਮਹਾਰਾਜਾ ਪਟਿਆਲਾ ਨੇ ਕੀਤੀ, ਦੋ ਖਾਪਾਂ ਟਕਰਾ ਰਹੀਆਂ ਨੇ, ਆ ਬਲਕਿ ਹੈ ਆਪਣਾ ਫੋਗਾਟ ਹੈ ਜਾਂ ਸਾਂਗਵਾਨ ਹੈ, ਆ ਦੂਜੀ ਖਾਪ ਹੈ ਕਾਸਟਾਂ ਦੀ ਹੈ, ਇੱਕ ਦੂਜੇ ਖਿਲਾਫ ਫਤਵੇ ਦੇ ਰਹੇ ਨੇ। ਜਿਹੜੇ ਆ ਤੁਹਾਡੇ ਆਪਣੇ ਲੱਖੋਵਾਲ ਦੂਜੇ ਗਏ, ਇਹ ਤਾਂ ਉਸ ਆਖੇ ਸੀ ਨਾ ਕਿ ਇਹ ਅੱਜ ਵੀ ਜਿਹੜਾ ਇੱਕ ਹਿੱਸਾ ਹੈ ਕਿਸਾਨ ਯੂਨੀਅਨ ਦਾ ਜਿਹੜਾ ਖੇਤ ਮਜ਼ਦੂਰ ਦਾ ਨਾਂ ਨਹੀਂ ਲੈਂਦਾ, ਕਿਉਂਕਿ ਜਮਾਤੀ ਹਿਸਾਬ ਨਾਲ ਨਹੀਂ, ਉਹ ਆੜ੍ਹਤੀ ਵੀ ਬਣ ਗਏ ਨੇ, ਉਹਨਾਂ ਕੋਲ ਅੱਛੇ ਟਰੱਕਾਂ ਦੇ ਮਾਲਕ ਵੀ ਨੇ ਔਰ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਨੇ ਔਰ ਉਹ ਖਾਪਾਂ ਦੇ ਪ੍ਰਧਾਨ ਵੀ ਨੇ।
ਬਿਲਕੁਲ।
ਖਾਪਾਂ ਵਾਲੇ ਪਿੱਛੇ ਗਏ ਨੇ, ਉਹਨਾਂ ਦੇ ਖਾਪਾਂ ਵਾਲੇ ਗਏ ਨੇ। ਹੁਣ ਖਾਪਾਂ ਨੂੰ ਪਤਾ ਲੱਗਿਆ ਕਿ ਇਹਦੇ ਬਾਰੇ ਬੋਲਣਾ ਪਏਗਾ ਅਗਰ ਤੁਸੀਂ ਸਰਵਾਈਵ ਕਰਨਾ ਚਾਹੁੰਦੇ ਹੋ।
ਅੱਛਾ ਟੋਹਾਣਾ ਸਾਹਿਬ, ਮੈਂ ਹਰਿਆਣੇ ਦੇ ਬਹੁਤ ਸਾਰੀਆਂ ਗੱਲਾਂ ਦਿਲ ਕਰਦਾ ਤੁਹਾਡੇ ਨਾਲ ਕਰਨ ਨੂੰ, ਕਿਉਂਕਿ ਮੇਰਾ ਪਹਿਲੀ ਵਾਰ ਤੁਹਾਡੇ ਨਾਲ ਇਹ ਗੱਲਾਂ ਹੋ ਰਹੀਆਂ ਨੇ। ਮੈਂ ਥੋੜ੍ਹਾ ਜਿਹਾ ਤੁਹਾਡੇ ਕੋਲ ਸਮਝਣਾ ਚਾਹੁੰਦਾ, ਇੱਕ ਸਮਾਂ ਆਇਆ ਸੀਗਾ ਜਦੋਂ ਖਾਪ ਪੰਚਾਇਤਾਂ ਬਾਰੇ ਬੜੀ ਨੈਗੇਟਿਵਿਟੀ ਸੀਗੀ, ਤੇ ਹੁਣ ਜਿਹੜਾ ਕਿਸਾਨ ਅੰਦੋਲਨ ਆ ਉਹਦੇ ਤੋਂ ਬਾਅਦ ਜਦੋਂ ਕਹਿੰਦੇ ਆ ਕਿ ਸਾਡੀ ਮਹਾਂ ਪੰਚਾਇਤ ਹੋ ਰਹੀ ਆ ਤੇ ਉਹ 'ਚ ਖਾਪਾਂ ਹਿੱਸਾ ਲੈ ਰਹੀਆਂ ਨੇ ਬਹੁਤ ਜ਼ਿਆਦਾ। ਇਹ ਉੱਤੇ ਫਿਲਮ ਵੀ ਬਣਾਈ ਸੀ ਓਮਪੁਰੀ ਹੋਰਾਂ ਦੀ ਫਿਲਮ, ਤੁਸੀਂ ਵੀ ਸ਼ਾਇਦ ਹਰਿਆਣੇ ਵਾਲਿਆਂ ਵੇਖੀ ਹੋਊਗੀ, ਅਸੀਂ ਤੇ ਵੇਖੀ ਬੜੀ, ਔਰ ਇੱਥੇ ਵੀ ਰਿਲੀਜ਼ ਹੋਈ ਸੀਗੀ ਉਹ। ਔਰ ਉਹਦੀ ਉਦੋਂ ਨੈਗੇਟਿਵਿਟੀ ਬਹੁਤ ਸੀ ਕਿ ਜਿਹੜੀ ਖਾਪ ਪੰਚਾਇਤਾਂ ਨੇ ਸਮਾਜ ਨੂੰ ਵੰਡਦੀਆਂ ਨੇ, ਇਹਨਾਂ 'ਚ ਫਿਰਕਾ ਪ੍ਰਸਤੀ ਬੜੀ ਆ, ਇਹ 'ਚ ਧੜੇਬਾਜ਼ੀ ਬਣਦੀ ਆ, ਇਹਦੇ 'ਚ ਇਦਾਂ ਬਣਦਾ, ਪਰ ਹੁਣ ਉਹਨੂੰ ਪੋਜ਼ਿਟਿਵ ਲਿਆ ਜਾਣ ਲੱਗ ਪਿਆ। ਤੁਸੀਂ ਉਹ ਖਾਪ ਪੰਚਾਇਤਾਂ ਹਰਿਆਣੇ ਦਾ ਰੋਲ ਥੋੜ੍ਹਾ ਜਿਹਾ ਸਮਝਾਓਗੇ, ਫਿਰ ਮੈਂ ਕਿਸਾਨ ਮੂਵਮੈਂਟ ਵੱਲ ਆਉਣਾ ਤੁਹਾਡੇ ਕੋਲ।
ਤੁਸੀਂ ਤਾਂ ਖਾਪਾਂ ਦੀ ਫਿਲਮ ਦੇਖੀ, ਅਸੀਂ ਖਾਪਾਂ 'ਚ ਰਹਿ ਰਹੇ ਹਾਂ, ਅਸੀਂ ਦੇਖ ਰਹੇ ਹਾਂ।
ਹਾਂ, ਹੂੰ
ਇੱਕ ਤੇ ਦੇਖੋ, ਕਦੀ ਇਹਦਾ ਹਿਸਟੋਰੀਕਲ ਰੋਲ ਸੀ ਜਦੋਂ ਇਹ ਡੈਮੋਕ੍ਰੈਟਿਕ ਸੈਟਅਪ ਸੀ ਇਹਨਾਂ 'ਚ ਬਹੁਤ, ਜਦੋਂ ਜਿਵੇਂ 1857 ਦਾ ਜਿਹੜਾ ਸਾਡਾ ਰਿਵੋਲਟ ਹੈ, ਜਿਹਦੇ ਹਰਿਆਣਾ ਦਾ ਬਹੁਤ ਵੱਡਾ ਰੋਲ ਹੈ ਆਜ਼ਾਦੀ ਲੜਾਈ 'ਚ।
ਹੂੰ
ਸਾਡੇ ਪਿੰਡਾਂ ਦੇ ਪਿੰਡ ਨਿਲਾਮ ਕਰ ਦਿੱਤੇ ਗਏ, ਪਿੰਡਾਂ ਦੇ ਪਿੰਡ ਬਲਕਿ ਫਾਹੇ ਲਾ ਦਿੱਤੇ ਗਏ, ਦਰਖਤਾਂ ਟੰਗੇ ਗਏ। ਸਾਡੇ ਇੱਥੇ ਲਬਾਸਪੁਰ ਪਿੰਡ ਹੈ ਸੋਨੀਪਤ ਦਾ, ਚੌਧਰੀ ਉਦਬੀ ਰਾਮ ਨੰਬਰਦਾਰ ਸੀ, ਜਦੋਂ ਉਹ ਹਾਰਿਆ ਮਿਲ ਕੇ ਮੂਵਮੈਂਟ, ਉਹਨੂੰ ਦਰਖਤ ਨਾਲ ਕਰੂਸੀਫਾਈਡ ਕੀਤਾ ਕਿੱਲ ਠੋਕ ਤੇ, 25 ਦਿਨ ਬਾਅਦ ਉਹਦੀ ਡੈਥ ਹੋਈ।
ਹੂੰ ਹੂੰ ਹੂੰ
ਇਵੇਂ ਰੁਣਾਤ ਪਿੰਡ ਹੈ ਸਾਡੇ ਹਾਂਸੀ, ਪੂਰਾ ਪਿੰਡ ਨਿਲਾਮ ਕਰਤੇ, ਪਿੰਡਾਂ ਪਿੰਡ ਨਿਲਾਮ ਕੀਤੇ ਸੀ। ਔਰ ਉਦੋਂ ਹੀ ਜਿਹੜੇ Punjab ਦੇ ਜਿਹੜੀ ਉਹ ਹੈ ਸਨ ਆਪਣੇ ਪ੍ਰਿੰਸਲੀ ਸਟੇਟ ਸੀ ਜਿਹੜੀ Punjab ਦੀ, ਜਿਹਨਾਂ ਹੈਲਪ ਕੀਤੀ ਮਹਾਰਾਜਾ ਪਟਿਆਲਾ ਨੇ ਕੀਤੀ, ਦੂਜਿਆਂ ਨੇ ਕੀਤੀ, ਉਹਨਾਂ ਨੂੰ ਇੱਧਰ ਲਿਆ ਕੇ ਬਿਠਾਇਆ Punjab 'ਚ, ਉਹਨਾਂ ਨੂੰ ਇੱਧਰ ਦਿੱਤੀਆਂ ਆਪਾਂ ਜਗੀਰਾਂ। ਹਾਂਸੀ ਦੀ ਫਰੀਦਕੋਟੀਆ ਰਾਜਾ ਸੀ ਹਾਂਸੀ 'ਚ,
ਹੂੰ ਹੂੰ
ਪਰ ਨਾਰਨੌਲ ਚ ਹੋਰ ਸੀ, ਜਿਹਦੇ ਬਾਅਦ ਸੁਰਜੀਤ ਸਿੰਘ ਬਰਨਾਲਾ ਵੀ ਰਿਹਾ, ਇਹਨਾਂ ਦੇ ਪੇਰੈਂਟਸ ਰਿਹਾ ਹੋਣਗੇ, ਉਹਨਾਂ ਦੇ ਸੰਗਰੂਰ ਦਾ ਹੋਣਾ, ਨਾਭੇ ਦਾ ਹੋਣਾ। ਇਸ ਤਰ੍ਹਾਂ ਉਹਨਾਂ ਨੂੰ ਉਹ ਖਰਾਤ ਚੋਂ ਦਿੱਤਾ ਸੀ ਉਸ ਟਾਈਮ ਜਿਹੜਾ ਹੈਲਪ ਸੀ। ਇੱਕ ਹਰਿਆਣਾ ਉਹ ਸੀ, ਪਰ ਜਿਹੜਾ ਹੁਣ ਦਾ ਦੌਰ ਆਇਆ ਪਿੱਛੇ, ਉਹਨਾਂ ਟ੍ਰੈਡੀਸ਼ਨ ਜਿਹੜੀਆਂ ਰਹੀਆਂ ਨੇ, ਖਾਪਾਂ ਨੇ ਪਹਿਲ ਨਹੀਂ ਕੀਤੀ। ਖਾਪਾਂ ਨੂੰ ਕਿਤੇ ਜਾ ਕੇ ਸਾਡਾ ਹਰਿਆਣਾ 'ਚ ਕਮਿਊਨਲ ਨਹੀਂ ਹੈ, ਸੰਪਰਦਾਇਕ ਨਹੀਂ ਹੈ ਲੋਕ, ਕਾਸਟਿਸਟ ਹੈ।
ਹੂੰ ਹੂੰ
ਕਾਸਟ ਨੂੰ ਜ਼ਿਆਦਾ ਜ਼ੋਰ ਦਿੱਤਾ ਗਿਆ ਇੱਥੇ ਕਾਸਟ ਉੱਤੇ। ਉਹ ਖਾਪਾਂ ਕਾਸਟ ਦੇ ਹਿਸਾਬ ਨਾਲ ਕੰਮ ਕਰ ਰਹੀਆਂ ਸੀ। ਉਹਨਾਂ ਦਾ ਆਪਸ ਵਿੱਚ ਟਕਰਾਓ ਜਿਹੜੇ ਬਹੁਤ ਜ਼ਿਆਦਾ ਜਿਵੇਂ ਹੁੰਦਾ ਨਾ ਮੱਧ ਯੁੱਗ ਦੇ ਫੈਸਲੇ ਲੈਣੇ, ਦੋ ਖਾਪਾਂ ਟਕਰਾ ਰਹੀਆਂ ਨੇ, ਆ ਬਲਕਿ ਹੈ ਆਪਣਾ ਫੋਗਾਟ ਹੈ ਜਾਂ ਸਾਂਗਵਾਨ ਹੈ, ਆ ਦੂਜੀ ਖਾਪ ਹੈ, ਕਾਸਟਾਂ ਦੀ ਹੈ, ਇੱਕ ਦੂਜੇ ਖਿਲਾਫ ਫਤਵੇ ਦੇ ਰਹੇ ਨੇ।
ਜੀ ਜੀ
ਉਹ ਬੜਾ ਆਪਸ ਵਿੱਚ ਕਾਸਟ ਡਿਵੀਜ਼ਨ ਖੜਾ ਕਰ ਰਹੇ ਨੇ। ਮਤਲਬ ਕਿ ਜੇ ਬਲਕਿ ਜਿਵੇਂ ਪਾਰਟਿਕੂਲਰ ਸ਼ਾਦੀਆਂ 'ਚ ਬੜਾ ਉਹਨਾਂ ਨੇ ਮੈਨੂੰ ਕੰਜ਼ਰਵੇਟਿਵ ਰੋਲ ਅਦਾ ਕੀਤਾ।
ਹੂੰ ਹੂੰ
ਉਹਦੇ 'ਚ ਜਿਹੜੇ ਵਿਕਟਿਮ ਬਣੇ, ਉਹ ਜਿਹੜਾ ਕਮਜ਼ੋਰ ਹਿੱਸਾ ਹੁੰਦਾ ਉਸ ਕਾਸਟਾਂ ਦਾ। ਮੁੰਡਾ ਕੁੜੀ ਵਿਆਹ ਲਿਆ, ਵਿਆਹ ਕਰ ਲਿਆ ਮੁੰਡੇ ਕੁੜੀ ਨੇ, ਮਾਂ ਬਾਪ ਨੇ ਕੀਤਾ, ਪਤਾ ਲੱਗਿਆ ਵੀ ਉਹਦੀ ਖੁੰਦਕ ਕੱਢਣੀ ਹੈ ਵੀ ਫਲਾਣੇ ਦੀ ਗੋਤ ਦੀ ਕੁੜੀ ਇਸ ਪਿੰਡ ਕਿਵੇਂ ਆ ਗਈ, ਵਿਆਹੀ ਕਿਵੇਂ ਗਈ ਹੈ,
ਹੂੰ ਹੂੰ
ਇਹਨੂੰ ਭੈਣ ਭਰਾ ਬਣਾ ਦਿਓ। ਜਿਹੜਾ ਬੱਚਾ ਹੋ ਗਿਆ ਉਹਨੂੰ ਭੈਣ ਭਰਾ ਬਣਾਉਣ ਤੁਰ ਪਈ। ਖਾਪਾਂ ਦਾ ਇਹ ਵੀ ਰੋਲ ਰਿਹਾ ਅੱਜ ਦਾ, ਹੁਣ ਵੀ ਰੋਲ ਰਿਹਾ ਹੈ। ਸਾਡੇ ਖਾਪਾਂ ਦੇ ਪ੍ਰਧਾਨ ਵੀ ਉਹ ਸੀ। ਅਸਲ ਤੇ ਥੋੜਾ ਜਿਹਾ ਉਧਰ ਜਾਓਗੇ ਤੁਸੀਂ, Punjab ਵਿੱਚ ਵੀ ਜਿਹੜੇ ਕਿਸਾਨ ਅੰਦੋਲਨ ਹੈ, ਕਿਸਾਨ ਅੰਦੋਲਨ ਜਿਹੜੀਆਂ ਕਿਸਾਨ ਯੂਨੀਅਨਾਂ ਦਾ ਰੋਲ ਰਿਹਾ ਇੱਕ ਟਾਈਮ।
ਹੂੰ ਹੂੰ
ਇਹ ਤਾਂ WTO ਦੇ ਹੱਕ 'ਚ ਸੀ, ਜਿਹੜੇ ਗੈਟ ਦੇ ਸਮਝੌਤੇ ਉਹਨਾਂ ਦੇ ਹੱਕ 'ਚ ਸੀ, ਪਰ ਮਾਰਕੀਟ ਖੁੱਲੀ ਮਿਲੇਗੀ।
ਹੂੰ
ਜਿਹੜੇ ਆ ਤੁਹਾਡੇ ਆਪਣੇ ਲੱਖੋਵਾਲ ਦੂਜੇ ਗਏ, ਇਹ ਤਾਂ ਉਸ ਹੱਕ 'ਚ ਸੀ ਨਾ ਕਿ ਇਹ ਅੱਜ ਵੀ ਜਿਹੜਾ ਇੱਕ ਹਿੱਸਾ ਹੈ ਕਿਸਾਨ ਯੂਨੀਅਨਾਂ ਦਾ ਜਿਹੜਾ ਖੇਤ ਮਜ਼ਦੂਰ ਦਾ ਨਾਂ ਨਹੀਂ ਲੈਂਦਾ, ਕਿਉਂਕਿ ਜਮਾਤੀ ਹਿਸਾਬ ਨਾਲ ਨਹੀਂ, ਉਹ ਆੜ੍ਹਤੀ ਵੀ ਬਣ ਗਏ ਨੇ, ਉਹਨਾਂ ਕੋਲ ਅੱਛੇ ਟਰੱਕਾਂ ਦੇ ਮਾਲਕ ਵੀ ਨੇ ਔਰ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਨੇ ਔਰ ਉਹ ਖਾਪਾਂ ਦੇ ਪ੍ਰਧਾਨ ਵੀ ਨੇ।
ਬਿਲਕੁਲ।
ਉਹ ਤੇ ਜਦੋਂ ਥੱਲੋਂ ਕਿਸਾਨੀ ਜਿਹੜੀ ਵਿਕਟਿਮ ਸੀ, ਜਦ ਥੱਲੋਂ ਥੱਲੋਂ ਨਿਕਲੀ ਹੈ ਕਿਸਾਨੀ, ਜਦੋਂ ਉਹ ਤੁਰੀ ਤੇ ਖਾਪਾਂ ਨੇ ਸੋਚਿਆ ਵੀ ਇਹ ਲੋਕ ਤਾਂ ਗਏ, ਤੁਹਾਡਾ ਹੋਕਾ ਤੇ ਤੁਸੀਂ ਰਹਿ ਗਏ। ਖਾਪਾਂ ਪਿੱਛੇ ਗਈਆਂ ਉਹਨਾਂ ਦੇ, ਲੋਕ ਅੱਗੇ ਨਿਕਲ ਗਏ। ਜਿਵੇਂ Punjab ਚੋਂ ਕਿਸਾਨ ਤੁਰੇ, ਉਹ ਤਾਂ ਬਾਰਡਰਾਂ ਤੇ, Punjab ਦੇ ਬਾਰਡਰਾਂ ਤੇ ਰੋਕ ਲਿਆ ਸੀ, ਪਰ ਲੋਕ ਤੋੜ ਕੇ ਨਿਕਲੇ ਆਏਗਾ ਬਾਰਡਰ।
ਹੂੰ
ਉਦੋਂ ਯੂਨੀਅਨ ਕਿਸੇ ਲੀਡਰ ਦਾ ਫੈਸਲਾ ਨਹੀਂ ਸੀ ਦਿੱਲੀ ਜਾਣਾ ਹੈ, ਅਸੀਂ ਬੈਰੀਅਰ ਤੋੜਨੇ, ਦਿੱਲੀ ਜਾਣਾ ਹੈ, ਪਰ ਜਿੱਥੇ ਰੁਕ ਗਏ ਉੱਥੇ ਰੁਕ ਗਏ ਸੀ, ਪਰ ਲੋਕਾਂ ਤੋੜਤਾ ਨਹੀਂ ਜਾਣਾ ਜਾਣਾ। ਇਸੇ ਤਰ੍ਹਾਂ ਹਰਿਆਣਾ ਦੇ ਲੋਕਾਂ ਨੂੰ ਪਹਿਲੀ ਵਾਰੀ ਸਪੇਸ ਮਿਲਿਆ ਯਾਰ, ਕੋਈ ਜਗ੍ਹਾ ਮਿਲੀ ਲੜਨ ਦੀ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਜਾਟ ਆਰਕਸ਼ਣ ਹੋਇਆ 2015, ਬਹੁਤ ਨੁਕਸਾਨ ਹੋਇਆ, ਜਿਹਦਾ ਬਹੁਤ ਬੀਜੇਪੀ ਨੇ ਫਾਇਦਾ ਉਠਾਇਆ, ਜਿਹਦੇ ਪੋਲੀਟੀਕਲ ਪਾਰਟੀਆਂ ਨੇ ਜਾਣਬੁੱਝ ਕੇ ਕਰਵਾਇਆ। ਉਸ ਦਿਨ ਸਾਡੇ ਹਰਿਆਣੇ 'ਚ ਸਫੈਦ ਮੱਖੀ ਸ਼ੁਰੂ ਹੋਈ ਨਰਮੇ ਦੇ ਏਰੀਏ 'ਚ। ਮੈਂ ਕਿਸਾਨ ਸਭਾ ਦਾ ਜਨਰਲ ਸੈਕਟਰੀ ਹਰਿਆਣੇ ਦਾ, ਮੈਂ ਹਿਸਾਰ ਤੋਂ ਆਪਰੇਟ ਕਰ ਰਿਹਾ ਸੀ। ਅਸੀਂ ਪਿੰਡਾਂ ਜਾ ਵੜੇ।
ਹੂੰ
ਉਦੋਂ ਉਹ ਜਿਹੜਾ ਜਾਟ ਆਰਕਸ਼ਣ ਦਾ ਜਿਹੜਾ ਸੈਂਟਰ ਸੀ, ਉਹ ਮਈਅੜ ਪਿੰਡ ਪੈਂਦਾ ਹੈ ਹਿਸਾਰ ਤੋਂ, ਜਿਹੜੀ ਟ੍ਰੇਨ ਜਾਂਦੀ ਹੈ, ਸਟੇਸ਼ਨ ਆਉਂਦਾ ਹੈਗਾ ਹਾਂਸੀ ਤੇ ਹਿਸਾਰ ਦੇ ਵਿਚਕਾਰ, ਉੱਥੇ ਕੈਂਪ ਲੱਗਾ ਸੀ, ਰੋਕ ਰੱਖਿਆ ਸਾਰਾ ਕੁਝ ਠੀਕ। ਅਸੀਂ ਜਦੋਂ ਪਿੰਡਾਂ 'ਚ ਗਏ ਸੀ, ਕਿਹਾ ਯਾਰ ਆਪਾਂ ਨਰਮਾ ਤਾਂ ਮਾਰਿਆ ਜਾਏਗਾ, ਪਿਛਲੇ ਸਾਲ ਵੀ ਮਾਰਿਆ ਗਿਆ, ਇਸ ਵਾਰ ਵੀ ਨਹੀਂ ਮਿਲਣਾ, ਚਲੋ ਆਪਾਂ ਲੜੀਏ। ਉਹ ਜਿਹੜਾ ਕਿਸਾਨ ਖਾਪ ਦੇ ਨਾਂ ਤੇ ਬੈਠਾ ਸਾਡੇ ਨਾਲ ਤੁਰਿਆ, ਉਸ ਤੋਂ ਬਾਅਦ ਜਦੋਂ ਉਹਨਾਂ ਦੀ ਸਪਲਾਈ ਰੁਕ ਗਈ, ਜਿਹੜੀ ਉਹ ਕਿਸਾਨੀ ਨੂੰ ਕਾਸਟ ਲੈ ਕੇ ਬੈਠੇ ਸੀ ਸਿਰਫ ਇਸ ਵਾਸਤੇ, ਉਹ ਅੰਦੋਲਨ ਰੋਹਤਕ ਗਿਆ, ਰੋਹਤਕ ਜਾ ਕੇ ਦੰਗੇ ਹੋਏ, ਸਾੜ ਫੂਕ ਹੋਈ, ਉਧਰ ਚਲਾ ਗਿਆ ਅੰਦੋਲਨ, ਕਿਉਂਕਿ ਕਿਸਾਨੀ ਨੂੰ ਇੱਕ ਸਪੇਸ ਮਿਲ ਗਿਆ ਉਹਦੀ ਆਪਣੀ ਮੁਸ਼ਕਲਾਂ ਹੱਲ ਕਰਨ ਵਾਸਤੇ। ਇਸੇ ਤਰ੍ਹਾਂ ਜਦੋਂ Punjab ਚੋਂ ਲੋਕ ਆਏ ਨੇ 2020 ਚ, ਉਹਨਾਂ ਨੂੰ ਜਗ੍ਹਾ ਚਾਹੀਦੀ ਸੀ, ਖਾਪਾਂ ਵਾਲੇ ਬੈਠੇ ਰਹਿ ਗਏ, ਕਿਉਂਕਿ ਸਾਡੇ ਹਰਿਆਣੇ ਦੀ ਖਾਪਾਂ ਦਾ ਕਰੈਕਟਰ ਰਿਹਾ ਹੈ, ਉਹੀ ਖਾਪ ਦੇ ਪ੍ਰਧਾਨ ਸੀ, ਉਹੀ ਕਿਸਾਨ ਯੂਨੀਅਨ ਦੇ ਪ੍ਰਧਾਨ ਸੀ, ਉਹੀ ਜਾਟ ਆਰਕਸ਼ਣ ਵਾਲੇ ਸੀ।
ਹੂੰ ਹੂੰ ਹੂੰ
ਪਰ ਜਦੋਂ ਥੱਲੋਂ ਥੱਲੋਂ ਤੁਹਾਡਾ ਜਿਹੜਾ ਬੇਸ ਖਿਸਕਣਾ ਸ਼ੁਰੂ ਹੋ ਜਾਏ, ਕਿ ਜਦੋਂ ਤੁਸੀਂ ਮੂਰਖ ਬਣਾ ਰਹੇ ਹੋ, ਉਹ ਨਿਕਲ ਗਿਆ ਥੱਲੋਂ, ਲੋਕ ਨਿਕਲ ਗਏ ਆਪਣੇ ਆਪ। ਫਿਰ ਖਾਪਾਂ ਨੇ ਸੋਚਿਆ ਵੀ ਤੁਹਾਡੇ ਤੇ ਚੌਧਰੀ ਵੀ ਜਾਂਦੀ ਰਹੇਗੀ, ਹੁਣ ਚਾਹੋ ਥੱਪਾ ਤਾਂ ਲਾਓ ਉੱਤੇ। ਖਾਪਾਂ ਵਾਲੇ ਪਿੱਛੇ ਗਏ ਨੇ ਉਹਨਾਂ ਦੇ, ਖਾਪਾਂ ਵਾਲੇ ਗਏ ਨਹੀਂ। ਹੁਣ ਖਾਪਾਂ ਨੂੰ ਪਤਾ ਲੱਗਿਆ ਕਿ ਇਹਦੇ ਬਾਰੇ ਬੋਲਣਾ ਪਏਗਾ ਅਗਰ ਤੁਸੀਂ ਸਰਵਾਈਵ ਕਰਨਾ ਚਾਹੁੰਦੇ ਹੋ। ਹੁਣ ਉਹ ਮਹਾਂ ਪੰਚਾਇਤਾਂ, ਖਾਪ ਪੰਚਾਇਤਾਂ ਹੋ ਰਹੀ, ਵਰਨਾ ਪਹਿਲਾਂ ਜਿਹੜੀ ਪੰਚਾਇਤਾਂ ਖਾਪ ਪੰਚਾਇਤਾਂ ਹੁੰਦੀਆਂ ਰਹੀਆਂ, ਉਹ ਤੁਸੀਂ ਠੀਕ ਕੀਤਾ ਹੈ, ਕਿਹਾ ਹੈ ਕਿ ਪਹਿਲਾਂ ਰਿਸ਼ਤੇ ਤੁੜਵਾਉਣ ਦਾ ਕੰਮ ਸੀ ਉਹਨਾਂ ਦਾ।
ਹੂੰ ਹੂੰ। ਅੱਛਾ, ਇੱਕ ਇੱਕ
ਮੈਂ ਉੱਥੇ ਦੋ ਤਰ੍ਹਾਂ ਦਾ ਕਲਚਰ ਮੈਂ ਹੋਰ ਤੁਹਾਨੂੰ ਦੱਸ ਦਿਆਂ ਕਲਚਰ ਹੈ।
ਹਾਂਜੀ ਹਾਂਜੀ।
ਇੱਕ ਤਾਂ ਇਲਾਕਾ ਜਿਹੜਾ ਬਾਗੜੀ ਇਲਾਕਾ ਹੈ ਸਰਸੇ ਸਾਈਡ ਦਾ, ਉੱਥੇ ਪਿੰਡ 'ਚ ਪਿੰਡ ਰਿਸ਼ਤੇ ਹੁੰਦੇ ਨੇ ਉਹਨਾਂ ਦੇ, ਉੱਥੇ ਪਿੰਡ 'ਚ ਪਿੰਡ ਦੇ ਰਿਸ਼ਤੇ ਹੁੰਦੇ ਨੇ।
ਅੱਛਾ ਜੀ।
ਚੌਟਾਲੇ ਦੇਵੀਰਾਜ ਦੇ ਪਰਿਵਾਰ 'ਚ ਪਿੰਡ ਪਿੰਡ 'ਚ ਰਿਸ਼ਤੇ ਹੋਏ ਨੇ। ਔਰ ਉਹ ਚੌਧਰੀ ਇੱਥੇ ਆ ਕੇ ਕਹਿੰਦੇ ਵੀ ਪਿੰਡ 'ਚ ਅਗਰ ਦੋ ਗੋਤਾਂ ਵਸੀਆਂ ਨੇ ਤਾਂ ਉਹਨਾਂ ਦੋਨਾਂ ਗੋਤਾਂ ਦੀ ਕੁੜੀ ਉਸ ਪਿੰਡ 'ਚ ਨਹੀਂ ਆ ਸਕਦੀ
ਹੂੰ।
ਵਿਆਹ ਕੇ। ਉੱਥੇ ਕਾਨੂੰਨ ਲਾਗੂ ਕਰ, ਕਿਉਂਕਿ ਇਸ ਨਾਂ ਤੇ ਵੋਟ ਮਿਲਦੀ ਹੈ। ਤੁਸੀਂ ਲੋਕਾਂ ਨੂੰ ਹੋਰ ਕੱਟੜ ਕਰ ਲਿਆ, ਉਹ ਆਪਣੇ ਉਸ ਜਿਹੜਾ ਹੁੰਦਾ ਨਾ ਇੱਕ ਸੁਪਰ ਨੈਚੁਰਲ ਜਿਹਾ ਸੈਟਿਸਫੈਕਸ਼ਨ ਹੁੰਦੀ, ਹਾਂ ਮੈਂ ਚੌਧਰੀ, ਜੇ ਮੇਰੀ ਮੇਰੀ ਚੱਲਦੀ ਹੈ ਕਿ ਮੈਂ ਦੇਖੋ ਮੈਂ ਆਹ ਕਾਨੂੰਨ ਲਾਗੂ ਕੀਤਾ ਹੈ। ਮੈਂ ਇਸ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਨੂੰ ਬਦਲ ਕੇ ਉਹਨਾਂ ਨੂੰ ਅਸਲੀ ਮੁੱਦੇ ਤੋਂ ਬਦਲ ਜਾਂਦੇ।
ਅੱਛਾ, ਚਲੋ ਤੁਸੀਂ ਜ਼ਿਕਰ ਕੀਤਾ ਸੀ ਕਿ ਜਦੋਂ ਕੋਈ ਪੰਜਾਬੀ ਹਰਿਆਣੇ ਚੋਂ ਲੰਘਦਾ ਸੀ, ਨਫ਼ਰਤਾਂ ਇਦਾਂ ਕਿ ਉਹ ਡਰਦਾ ਸੀਗਾ। ਮੈਨੂੰ ਲੱਗਦਾ ਹੈ ਕਿ ਪਹਿਲਾਂ ਤੇ ਇਦਾਂ ਦੀ ਕੋਈ ਗੱਲ ਜ਼ਿਆਦਾ ਨਹੀਂ ਸੀ। ਚਲੋ ਕੁਝ ਘਟਨਾਵਾਂ ਹੋਈਆਂ ਵੀ, ਇੱਕ ਜਦੋਂ ਅੱਤਵਾਦ ਦਾ ਦੌਰ ਸੀ, ਕਾਲਾ ਦੌਰ, ਉਦੋਂ ਕੁਝ ਘਟਨਾਵਾਂ ਹੋਈਆਂ, ਔਰ ਉਸ ਤੋਂ ਬਾਅਦ ਜਦੋਂ ਕਾਮਨਵੈਲਥ ਗੇਮ ਹੋਈਆਂ ਭਜਨ ਲਾਲ ਦੇ ਵੇਲੇ, ਉਦੋਂ ਪੰਜਾਬੀਆਂ ਨਾਲ ਦੁਰਵਿਵਹਾਰ ਹੋਇਆ, ਥੋੜ੍ਹਾ ਜਿਹਾ ਰੋਸਾ ਸੀਗਾ। ਪਰ ਸਭ ਤੋਂ ਜ਼ਿਆਦਾ ਲੋਕਾਂ ਨੂੰ ਮਹਿਸੂਸ ਹੋਇਆ ਜਦੋਂ ਜਾਟ ਅੰਦੋਲਨ ਵੇਲੇ ਇੱਕ ਢਾਬੇ ਤੋਂ ਕੁਝ ਔਰਤਾਂ ਨਾਲ ਜਬਰੀ ਦੀਆਂ ਕਹਾਣੀਆਂ ਆਈਆਂ ਤੇ ਉਹ ਬੜੀਆਂ ਦਰਦਨਾਕ ਕਹਾਣੀਆਂ ਸੀ। ਮੈਂ ਵੀ ਉਹਨਾਂ ਦਿਨਾਂ 'ਚ ਇੰਡੀਆ ਆਇਆ ਹੋਇਆ ਸੀ, ਮੈਨੂੰ ਪਤਾ ਕਿ ਇੱਕ ਆਸਟ੍ਰੇਲੀਆ ਦੇ ਪਰਿਵਾਰ ਨਾਲ ਇੱਕ ਸੁਖਦੇਵ ਢਾਬੇ ਤੋਂ ਕਿੱਦਾਂ ਉਹਨਾਂ ਨੂੰ ਚੁੱਕਿਆ ਗਿਆ, ਕਿਸ ਤਰ੍ਹਾਂ ਔਰਤਾਂ ਨਾਲ ਰੇਪ ਕੀਤਾ ਗਿਆ। ਇਹ ਜੋ ਸਾਰਾ ਕੁਝ ਹੋਇਆ ਉਹਦੇ 'ਚ ਬਿੰਬ ਬੜਾ ਭੈੜਾ ਬਣਿਆ ਸੀਗਾ ਜਾਟ ਭਾਈਚਾਰੇ ਦਾ। ਤੇ ਹੁਣ ਕੀ ਜਾਟ ਕਿਸਾਨ ਤੇ ਜਾਟ ਦਾ ਫਰਕ ਸਮਝਣ ਲੱਗੇ?
ਨਹੀਂ, ਅਸਲ ਤਾਂ ਇੱਥੇ ਦਿੱਕਤ ਹੈ ਨਾ, ਮੈਂ ਉਹ ਕਹਿ ਰਿਹਾ ਕਿ ਉਹ ਇੱਕ ਹੁੰਦਾ ਆਰਗੇਨਾਈਜ਼ ਕੀਤਾ ਹੋਇਆ ਸਾਰਾ ਸਿਸਟਮ।
ਹੂੰ ਹੂੰ
ਕਿਸੇ ਨੂੰ ਡੀਫੇਮ ਕਰਨਾ ਹੈ ਤਾਂ ਉਹਦਾ ਫੇਸ ਉਹ ਦਿਖਾਓ। ਸਾਡਾ ਇੱਕ ਟ੍ਰੈਡੀਸ਼ਨ ਹੈ। ਤੁਸੀਂ ਅਗਰ ਮੁਸਲਮਾਨਾਂ ਨੂੰ ਬਦਨਾਮ ਕਰਨਾ ਹੈ ਤਾਂ ਔਰੰਗਜ਼ੇਬ ਦੱਸੇਗਾ ਤੁਹਾਨੂੰ, ਉਹ ਨਹੀਂ ਦੱਸੇਗਾ। ਨਬੀ ਖਾਂ ਗਨੀ ਖਾਂ ਨੂੰ ਕਦੀ ਨਹੀਂ ਦਿਖਾਉਣਗੇ ਸਿੱਖਾਂ ਨੂੰ, ਮੀਆਂ ਮੀਰ ਨੂੰ ਕਦੀ ਨਹੀਂ ਦਿਖਾਉਣਗੇ।
ਜੀ ਜੀ।
ਬਾਬਾ ਫਰੀਦ ਵੀ ਅਸੀਂ ਰੋਜ਼ ਪੜ੍ਹਦੇ ਹਾਂ, ਮੱਥਾ ਟੇਕਦੇ ਹਾਂ ਅੱਗੇ, ਉਹ ਸਾਡੇ ਨਾਲ ਮੁਸਲਮਾਨ ਨਹੀਂ ਹੈ।
ਹਾਂਜੀ। ਜੀ।
ਸਾਨੂੰ ਕੌਣ ਕੀ ਦਿਖਾਇਆ ਜਾਏਗਾ? ਉਹ ਅਗਰ ਬ੍ਰਾਹਮਣਾਂ ਨੂੰ ਗਾਲਾਂ ਦੇਣੀ ਤਾਂ ਪੰਡਿਤ ਗੰਗੂ ਆਏਗਾ, ਭਾਈ ਸਤੀ ਦਾ ਮਸੀਦਾਸ, ਜਿਨ੍ਹਾਂ ਨੇ ਜਾ ਕੇ ਬ੍ਰਾਹਮਣਾਂ ਦੇ ਸਿਰ ਵੀ ਦਿੱਤੇ ਨੇ ਗੁਰੂ ਸਾਹਿਬ ਦੇ ਨਾਲ, ਉਹ ਨਹੀਂ ਦਿਖਾਉਣਗੇ ਤੁਹਾਨੂੰ ਕਦੀ ਵੀ।
ਹਾਂ, ਬਿਲਕੁਲ।
ਇਹ ਸੇਮ ਹੀ ਪੈਟਰਨ ਇੱਥੇ ਹੈ ਸਾਡੇ। ਇਹ ਕਿਉਂਕਿ ਇਹਨੂੰ ਆਰਗੇਨਾਈਜ਼ ਕੀਤਾ ਗਿਆ ਸੀ ਸਾਰਾ ਸਾਰਾ ਇੱਕ ਜਿਵੇਂ ਹੁਣ ਕੀਤਾ ਹੈ ਡੀਫੇਮ ਕਰਨ ਵਾਸਤੇ। ਕਦੀ ਵੀ ਮੈਂ ਦੱਸਿਆ ਵੀ ਮੈਂ ਹਰਿਆਣੇ ਚ ਰਿਹਾ, ਮੈਂ 15 ਸਾਲ ਮੈਂ ਪੂਰੇ ਹਰਿਆਣੇ ਦਾ ਕਿਸਾਨਾਂ ਦਾ ਲੀਡਰ ਰਿਹਾ ਉੱਥੇ, ਔਰ ਸਭ ਨੂੰ ਪਤਾ ਮੈਂ ਕੌਣ ਆ। ਉਹਨਾਂ ਮੈਨੂੰ ਕਦੀ ਸਵਾਲ ਨਹੀਂ ਕੀਤਾ ਵੀ ਤੂੰ ਸਾਡਾ ਲੀਡਰ ਕਿਉਂ ਬਣ ਗਿਆ। ਦਿੱਕਤ ਹੈ ਕਿ ਇੱਕ ਛੋਟਾ ਹਿੱਸਾ ਹੁੰਦਾ ਹੈ ਜਿਹਨੂੰ ਪ੍ਰੋਜੈਕਟ ਕੀਤਾ ਜਾਂਦਾ ਵੀ ਆਹ ਫੇਸ, ਉਹ ਫੇਸ ਹੁੰਦਾ ਨਹੀਂ ਹੈ। ਬੱਸ ਵਿੱਚ ਦੋ ਆਦਮੀ ਬੈਠੇ ਨੇ, ਸਾਰੇ ਕੁੜੀਆਂ ਨੂੰ ਛੇੜ ਰਹੇ ਨੇ, ਦੋ ਆਦਮੀ ਖੜੇ, ਸਾਰੀ ਬੱਸ ਧੌਣ ਥੱਲੇ ਕਰੀ ਬੈਠੀ ਹੈ। ਇਹਦਾ ਮਤਲਬ ਸਾਰੀ ਬੱਸ ਨਹੀਂ ਹੈ, ਪਰ ਸਾਰੇ ਧੌਣ ਥੱਲੇ ਕੀਤੀ ਬੈਠੀ ਹੈ। ਇਸ ਵਾਸਤੇ ਲੱਗਦਾ ਵੀ ਸਾਰੇ ਕੰਮ ਇਹ ਕਰਦੇ ਹੋਣਗੇ। ਉਹ ਸਾਰਾ ਦਾ ਸਾਰਾ ਜਾਟ ਆਰਕਸ਼ਣ ਔਰ ਫੈਬਰੀਕੇਟਡ ਕੀਤਾ ਸੀ, ਬਣਾਇਆ ਗਿਆ ਸੀ ਤਾਂ ਕਿ ਜਾਟ ਵਰਸਸ ਕੀਤਾ ਜਾਏ। ਔਰ ਇਹਦੇ ਰੂਟ ਦੱਸਿਆ ਬਹੁਤ ਪੁਰਾਣੇ ਹੈ। 66 ਤੋਂ ਬਾਅਦ ਦੋ ਵਾਰੀ ਜਿਹੜੀ ਹਰਿਆਣਾ ਬਣਿਆ, ਉਸ ਟਾਈਮ ਪੰਡਿਤ ਭਗਵਤ ਦਾਸ ਸ਼ਰਮਾ ਵੀ ਸੀਐਮ ਰਹੇ ਨੇ ਇੱਥੇ। ਫਿਰ ਤੁਹਾਡੇ ਬਣੇ ਆਪਣਾ ਰਾਓ ਵਰਿੰਦਰ ਸਿੰਘ ਵੀ ਰਹੇ, ਜਿਹਦਾ ਮੁੰਡਾ ਹੁਣ ਇੰਦਰਜੀਤ, ਰਾਓ ਇੰਦਰਜੀਤ ਮਿਨਿਸਟਰ ਹੈ।
ਜੀ ਜੀ।
ਉਸ ਤੋਂ ਬਾਅਦ ਫਿਰ ਜੋ ਬੰਸੀ ਲਾਲ ਦਾ ਟਾਈਮ ਆਉਂਦਾ ਹੈ, ਤਾਂ ਉਦੋਂ ਤੋਂ ਸ਼ੁਰੂਆਤ ਹੁੰਦੀ ਹੈ, ਰੂਟਸ ਹੋਰ ਜਗ੍ਹਾ ਜਾਂਦੇ, ਰੂਟਸ ਤੋਂ ਸ਼ੁਰੂ ਕਰੋਗੇ, ਉਹਨੂੰ ਜਿੰਨਾ ਜ਼ਰੂਰਤ ਸੀ ਓਨਾ ਕੁ ਵਰਤਿਆ ਗਿਆ। ਹੁਣ ਕਿਉਂਕਿ ਜ਼ਿਆਦਾ ਜ਼ਰੂਰਤ ਸੀ ਇਹਨਾਂ ਨੂੰ, ਇਹਨਾਂ ਕੋਲ ਹੋਰ ਇਸ਼ੂ ਬਚਿਆ ਹੀ ਕੁਝ ਨਹੀਂ ਸੀ। 82 ਚ, 82 ਅੱਜ ਨਹੀਂ ਹੈ ਨਾ ਜੀ, 18 ਸਾਲ ਉਹ ਤੇ 24 ਹੈ, 42 ਸਾਲ ਹੋ ਗਏ।
ਹੂੰ ਹੂੰ ਹੂੰ।
ਜਦੋਂ ਰੋਕਿਆ ਗਿਆ ਪਰ ਉੱਥੇ ਜਾਣ ਵਾਸਤੇ ਚੌਧਰੀ ਭਜਨ ਲਾਲ ਨੇ, ਔਰ ਉਹ ਹਰਿਆਣੇ 'ਚ ਪੰਜਾਬੀਆਂ ਦੇ ਲੀਡਰ ਹੈ ਸਭ ਤੋਂ ਵੱਡਾ। ਤੁਹਾਨੂੰ ਹੈਰਾਨੀ ਹੋਏਗੀ, 87 ਵਿੱਚ ਜਦੋਂ ਅਸੀਂ ਐਮਐਲਏ ਬਣਦੇ, ਦੋ ਕਾਂਡ ਹੁੰਦੇ ਆ, ਇੱਕ ਦਰਿਆਪੁਰ ਕਾਂਡ, ਇੱਕ ਲਾਲੜੂ ਬੱਸ ਕਾਂਡ। ਹਰਿਆਣਾ ਦੀ ਬੱਸਾਂ ਸੀ, ਕਿਲਿੰਗ ਹੋਈ ਇਸ ਉਹਦੇ ਵਿੱਚ।
ਜੀ।
ਉਸ ਵਕਤ ਦੰਗੇ ਹੁੰਦੇ ਨੇ, ਦੰਗੇ ਬਕਾਇਦਾ, ਹਾਲਾਂਕਿ ਸਰਕਾਰ ਚੋਂ ਦੇਵੀ ਲਾਲ ਸੀ, ਅਫਸਰ ਸੀ ਉਸ ਟਾਈਮ ਦੇ, ਕਿਉਂਕਿ ਮੈਂ ਐਮਐਲਏ ਸੀ, ਸਾਸੜਾ ਡਿਸਟ੍ਰਿਕਟ ਸੀ। ਅਸੀਂ ਉਦੋਂ ਫਿਰ ਰੈਸਕਿਊ ਚ ਲੱਗੇ ਸੀ, ਕੁਝ ਅਫਸਰਾਂ ਨਾਲ ਮਿਲ ਕੇ ਉਹਨਾਂ ਬਚਾਅ ਵੀ ਕੀਤਾ। ਪੂਰਾ ਆਰਗੇਨਾਈਜ਼ ਤਰੀਕੇ ਨਾਲ ਚੌਧਰੀ ਭਜਨ ਲਾਲ ਨੇ ਉਹ ਦੰਗੇ ਕਰਵਾਏ ਸੀ।